ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੀ ਹਾਂ, ਲੋਕਤੰਤਰ ਦੀ ਹੱਤਿਆ ਕਿਵੇਂ ਕਰ ਰਹੀ ਆ ਭਾਰਤੀ ਜਨਤਾ ਪਾਰਟੀ ਵੱਲੋਂ। ਸਾਰੇ ਦੇਸ਼ ਭਰ ਦੇ ਵਿੱਚ ਗਰੀਬਾਂ ਲਈ, ਲੋੜਵੰਦਾਂ ਲਈ, ਉਹਨਾਂ ਦੀ ਮਦਦ ਲਈ ਜੋ ਵੀ ਪਾਲਿਸੀਆਂ ਬਣਾਈਆਂ ਗਈਆਂ, ਇਹ ਮੋਦੀ ਜੀ ਦਾ ਹੁਕਮ ਹੋਇਆ
ਲਿਆਂਦੇ ਲਿਆਂਦੇ ਤੁਹਾਨੂੰ ਵਿੱਚ ਲਿਆਂਦੇ।
ਕਿ ਪਾਰਟੀ ਦਾ ਹਰ ਲੀਡਰ, ਹਰ ਵਰਕਰ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਸਟਾਲ ਲਾ ਕੇ ਲੋਕਾਂ ਦੇ ਫਾਰਮ ਭਰੇ ਜਾਣ, ਜਿਨ੍ਹਾਂ ਦੀਆਂ ਛੱਤਾਂ ਆ ਉਹਨਾਂ ਨੂੰ ਪੱਕੇ ਮਕਾਨ ਦਿੱਤੇ ਜਾਣ। ਕੇਂਦਰ ਕਣਕ ਦਿੱਤੀ ਜਾ ਰਹੀ ਆ, ਜਿਸ ਦੇ ਵਿੱਚ ਹਰ ਪਰਿਵਾਰ ਦੇ ਵਿੱਚ ਕੋਈ ਵਿਅਕਤੀ ਜੇਕਰ ਬਿਮਾਰ ਹੋ ਜਾਂਦਾ, ਉਸ ਦਾ ਪੰਜ ਲੱਖ ਰੁਪਏ ਤੱਕ ਮੁਫਤ ਇਲਾਜ ਸਰਕਾਰੀ ਹਸਪੀਟਲ ਦੇ ਵਿੱਚ ਔਰ ਪ੍ਰਾਈਵੇਟ ਹਸਪੀਟਲ ਦੇ ਵਿੱਚ ਕੀਤਾ ਜਾਏਗਾ।
ਭਾਈ ਹੋ ਸਿੱਧੇ।
ਇਸ ਤਰ੍ਹਾਂ ਦੀ ਜੋ ਮਦਦ ਆ ਮੋਦੀ ਸਰਕਾਰ ਵੱਲੋਂ ਸਾਰੇ ਦੇਸ਼ ਭਰ ਦੇ ਵਿੱਚ ਕੀਤੀ ਜਾ ਰਹੀ ਆ। ਬੀਤੇ ਕੱਲ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਵੱਡੇ ਵੱਡੇ ਲੀਡਰਾਂ ਨੂੰ, ਵਰਕਰਾਂ ਨੂੰ, ਜਿਹੜੇ ਨਿਸ਼ਕਾਮ ਸੇਵਾ ਕਰਦੇ ਹੋਏ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਮੁਹੱਲਿਆਂ ਦੇ ਵਿੱਚ ਜਾ ਜਾ ਕੇ ਲੋਕਾਂ ਦੀ ਮਦਦ ਕਰਨੀ ਚਾਹੁੰਦੇ ਆ, ਉਹਨਾਂ ਨੂੰ ਰੋਕਿਆ ਗਿਆ, ਉਹਨਾਂ ਨੂੰ ਅਰੈਸਟ ਕੀਤਾ ਗਿਆ ਔਰ ਇਹ ਕਿਹਾ ਗਿਆ ਕਿ ਕੋਈ ਭਾਰਤੀ ਜਨਤਾ ਪਾਰਟੀ ਦਾ ਵਰਕਰ ਜਾਂ ਲੀਡਰ ਪੰਜਾਬ ਦੇ ਵਿੱਚ ਪਬਲਿਕ ਦੇ ਵਿੱਚ ਜਾ ਕੇ ਕਿਸ ਰੁਪਈਆ ਲੈ ਕੇ ਲੋਕ ਭਰ ਕੇ ਦਿੰਦੇ ਆ। ਅਸੀਂ ਆਪਣੀ ਆਪਣੇ ਕਾਰੋਬਾਰ ਬੰਦ ਕਰਕੇ, ਆਪਣੀ ਜੋਬ ਛੱਡ ਕੇ, ਆਪਣਾ ਕੀਮਤੀ ਸਮਾਂ ਕੱਢ ਕੇ ਸਮਾਜ ਦੀ ਸੇਵਾ ਕਰਨੀ ਚਾਹੁੰਦੇ ਆ। ਇਹਨਾਂ ਨੂੰ ਇਤਰਾਜ਼ ਆ। ਇਤਰਾਜ਼ ਕਿਉਂ? ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਇਸ ਦਾ ਕ੍ਰੈਡਿਟ ਨਾ ਲੈ ਜਾਵੇ। ਸਾਨੂੰ ਇਕੱਲੇ ਵੋਟਾਂ ਦੀ ਕੋਈ ਭੁੱਖ ਨਹੀਂ, ਅਸੀਂ ਪੰਜਾਬ ਦੇ ਲੋੜਵੰਦ ਲੋਕਾਂ ਦੇ ਨਾਲ ਖੜੇ ਆ। ਇਹ ਮਾਨ ਸਾਹਿਬ, ਤੁਸੀਂ ਭੁੱਲ ਜਾਓ, ਬੀਜੇਪੀ ਨੂੰ ਤੁਸੀਂ ਭਜਾ ਲੋਗੇ, ਬੀਜੇਪੀ ਨੂੰ ਤੁਸੀਂ ਡਰਾ ਲੋਗੇ, ਬੀਜੇਪੀ ਨੂੰ ਤੁਸੀਂ ਅਰੈਸਟ ਕਰ ਲੋਗੇ। ਤੁਹਾਡੇ ਭੁਲੇਖੇ ਅੱਜ ਦੂਰ ਕਰਨ ਲਈ ਸਾਰੇ ਪੰਜਾਬ ਦੇ ਵਿੱਚ ਤੁਹਾਡੀਆਂ ਅਰਥੀਆਂ, ਤੁਹਾਡੇ ਪੁਤਲੇ, ਤੁਹਾਡੀ ਔਕਾਤ ਸਾਰਿਆਂ ਨੂੰ, ਪਬਲਿਕ ਨੂੰ ਦੱਸ ਕੇ ਭਾਰਤੀ ਜਨਤਾ ਪਾਰਟੀ ਆਪਣੀ ਜ਼ਿੰਮੇਵਾਰੀ ਨਿਭਾ ਰਹੀ ਆ। ਔਰ ਭਾਰਤੀ ਜਨਤਾ ਪਾਰਟੀ ਦੱਸ ਦੇਣਾ ਚਾਹੁੰਦੇ ਆ, ਇਹ ਸੇਵਾ ਖਤਮ ਨਹੀਂ ਹੋ ਸਕਦੀ। ਭਾਰਤੀ ਜਨਤਾ ਪਾਰਟੀ ਵਾਲੇ ਜੰਮੇ ਹੀ ਸੇਵਾ ਕਰਨ ਲਈ ਆ। ਭੁਲੇਖੇ ਦੂਰ ਕਰ ਦਿਓ। ਤੁਸੀਂ ਜੋ ਕਹਿੰਦੇ ਰਹੇ ਆ, ਜੋ ਤੁਹਾਡੇ ਨਾਲ ਹੋਇਆ ਵਾ, ਸਾਰਿਆਂ ਦੇ ਸਾਹਮਣੇ ਆ। ਜਾਂਗੇ। ਸੋ ਬਹੁਤ ਸਾਰੀਆਂ ਗੱਲਾਂ ਆ ਕਰਨ ਵਾਲੀਆਂ ਔਰ ਬਹੁਤ ਸਾਰੇ ਬੁਲਾਰੇ ਆ। ਮੈਨੂੰ ਹੁਕਮ ਹੋਇਆ ਸੀ ਜ਼ਿਲ੍ਹਾ ਪ੍ਰਧਾਨ ਜੀ ਵੱਲੋਂ ਵੀ ਅੱਜ ਦੇ ਪ੍ਰੋਗਰਾਮ ਨਾਲ ਸੰਬੰਧਿਤ ਦੋ ਮਿੰਟ ਵਿਚਾਰ ਕੀਤਾ ਜਾਵੇ। ਸੋ ਸਾਰਿਆਂ ਦਾ, ਵਰਕਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਗਰਮੀ ਵੀ ਬਹੁਤ ਆ, ਲੇਕਿਨ ਜ਼ਿੰਮੇਵਾਰੀ ਔਰ ਡਿਊਟੀ ਵੀ। ਬਹੁਤ ਬਹੁਤ ਧੰਨਵਾਦ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਭਾਰਤ ਮਾਤਾ ਕੀ ਵੰਦੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਬਾਈਟ ਲੈਣੀ, ਨਾਲ ਹੀ ਲੈ ਲਓ।
ਆਜੋ ਅੱਗੇ ਆਜੋ ਭਾਜੀ, ਬਾਈਟ ਲੈ ਲਓ।
ਪੰਜਾਬ ਭਗਵੰਤ ਮਾਨ ਬਦਲ ਦਿਓ, ਤਾਜ ਬਦਲ ਦਿਓ, ਤਖਤ ਬਦਲ ਦਿਓ, ਤਾਜ ਬਦਲ ਦਿਓ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ। ਚਾਰ ਪਾਸੇ ਲਾ ਦੇ ਵਿੱਕੀ ਭਾਜੀ ਇੱਧਰ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਚਾਹੁੰਦੇ ਆ ਸਾਰੇ ਦੇ ਅਖਬਾਰ 'ਚ ਫੋਟੋ ਵਧੀਆ ਆਵੇ। ਮਾੜਾ ਮਾੜਾ ਪਿੱਛੇ ਨੂੰ ਹੋ ਜਾਓ ਸਾਰੇ ਜਣੇ। ਪਿੱਛੇ ਖੁੱਲ ਜਾਓ, ਖੁੱਲ ਜਾਓ
ਭਾਜੀ, ਭਾਜੀ ਉਧਰ ਇੱਧਰ ਕੁਛ ਨਹੀਂ ਆਣੀ,
ਸਾਰੇ ਸਾਰੇ। ਰਵਿੰਦਰ, ਇੱਕ ਜੇ ਮੋਹਰੇ ਨਾ ਖੜੋ ਮੇਰੇ ਇੱਥੇ ਥੱਲੇ ਬਹਿ ਜਾਓ ਦੀ ਬੜੀ।
ਚਲੋ ਆ ਫੋਟੋ ਕਰ ਲਓ ਜੀ, ਆ ਫੋਟੋ ਕਰ ਲਓ। ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪ੍ਰਧਾਨ ਸਾਹਿਬ ਸ਼੍ਰੀ ਸੁਨੀਲ ਜਾਖੜ ਜੀ ਅਤੇ ਸਾਡੇ ਮਾਣਯੋਗ ਕਾਰਜਕਾਰੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਕਪੂਰਥਲਾ ਦੇ ਵੱਲੋਂ ਕਪੂਰਥਲਾ ਹਲਕੇ ਦੇ ਵਿੱਚ ਜੋ ਭਗਵੰਤ ਮਾਨ ਸਰਕਾਰ ਦੇ ਖਿਲਾਫ ਅਰਥੀ ਫੂਕ ਮੁਜ਼ਾਹਰਾ ਜਿਹੜਾ ਉਹ ਰੱਖਿਆ ਗਿਆ, ਔਰ ਜਿਸ ਵਿੱਚ ਸਮੁੱਚੀ ਭਾਰਤੀ ਜਨਤਾ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਅਤੇ ਵਰਕਰ ਸਾਹਿਬਾਨ ਹਾਜ਼ਰ ਆ। ਅਸੀਂ ਜੋ ਤਕਰੀਬਨ ਤਿੰਨ ਮਹੀਨੇ ਤੋਂ ਭਾਰਤੀ ਜਨਤਾ ਪਾਰਟੀ ਦੇ ਹਾਈਕਮਾਂਡ ਦੇ ਦਿਸ਼ਾ ਤੇ ਤਹਿਤ ਜਿਹੜੇ ਪਿੰਡਾਂ ਦੇ ਵਿੱਚ ਜਾ ਕੇ, ਗਲੀ ਮੁਹੱਲਿਆਂ ਵਿੱਚ ਜਾ ਕੇ ਜੋ ਮੋਦੀ ਸਰਕਾਰ ਦੀਆਂ ਸਕੀਮਾਂ ਆ, ਉਹ ਘਰ ਘਰ ਤੱਕ ਪਹੁੰਚਾ ਰਹੇ ਸੀ। ਉਹਨਾਂ ਵਿੱਚ ਭਾਵੇਂ ਕਿਸਾਨ ਸਨਮਾਨ ਨਿਧੀ ਹੋਵੇ, ਭਾਵੇਂ ਉਹ ਆਯੁਸ਼ਮਾਨ ਕਾਰਡ ਹੋਵੇ, ਭਾਵੇਂ ਉਹ ਆਯੁਸ਼ਮਾਨ ਦੇ ਨਾਲ ਸੰਬੰਧਿਤ ਹੋਰ ਵੀ ਕੋਈ ਜਿਹੜੇ ਇਲਾਜ ਆ ਚੱਲਦੇ ਗਰੀਬਾਂ ਦੇ, ਉਹਨਾਂ ਸੰਬੰਧਿਤ ਹੋਣ, ਔਰ ਸਮੁੱਚੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਆ, ਉਹ ਇਸ ਕੰਮ ਵਿੱਚ ਤਕਰੀਬਨ ਤਿੰਨ ਮਹੀਨੇ ਤੋਂ ਲੱਗੇ ਹੋਏ ਆ।
ਪ੍ਰਧਾਨ ਸਾਹਿਬ,
ਔਰ ਭਗਵੰਤ ਮਾਨ ਨੇ ਜਿਹੜਾ ਕਿ ਇੱਕ ਤਾਨਾਸ਼ਾਹੀ ਰਵੱਈਆ ਅਖਤਿਆਰ ਕਰਦੇ ਹੋਏ ਕਿ ਭਾਰਤੀ ਜਨਤਾ ਪਾਰਟੀ ਦੀ ਲੋਕਪ੍ਰਿਯਤਾ ਜਿਹੜੀ ਆ ਉਹ ਪਿੰਡਾਂ ਸ਼ਹਿਰਾਂ 'ਚ ਵੱਧ ਰਹੀ ਆ, ਉਸ ਨੂੰ ਬੰਦ ਕਰਨ ਵਾਸਤੇ ਸਾਡੇ ਲੀਡਰ ਸਾਹਿਬਾਨ ਨੂੰ ਗ੍ਰਿਫਤਾਰ ਕੀਤਾ। ਉਸ ਦੇ ਵਿਰੋਧ ਵਿੱਚ ਅਸੀਂ ਅੱਜ ਕਪੂਰਥਲਾ ਹਲਕੇ ਦੇ ਲੋਕ ਜਿਹੜੇ ਆ ਉਹ ਇਕੱਠੇ ਹੋ ਕੇ ਆ ਅਰਥੀ ਫੂਕ ਮੁਜ਼ਾਹਰਾ ਜਿਹੜਾ ਕਰ ਰਹੇ ਆ।
ਪ੍ਰਧਾਨ ਸਾਹਿਬ, ਜਦੋਂ ਕੇਜਰੀਵਾਲ ਸਰਕਾਰ ਆਈ ਸੀ, ਉਹ ਕਹਿੰਦੇ ਇੱਕ ਰੁਪਿਆ ਪੰਜਾਬ ਦਾ ਬਾਹਰ ਨਹੀਂ ਜਾਣ ਦੂੰਗਾ। ਹੁਣ ਬਾਹਰ ਦੇ ਬੰਦੇ ਆ ਕੇ ਪੰਜਾਬ ਦੇ ਸਿਰ ਤੇ ਬਹਾਤੇ, ਕੀ ਚੱਕਰ ਆ?
ਜਿੰਨਾ ਝੂਠ ਆਮ ਆਦਮੀ ਪਾਰਟੀ ਬੋਲ ਸਕਦੀ ਆ, ਅੱਜ ਇਹਨਾਂ ਦਾ ਵਿੱਤ ਮੰਤਰੀ ਹਰਪਾਲ ਚੀਮਾ ਜਿੰਨਾ ਝੂਠ ਬੋਲ ਰਿਹਾ ਸੀਗਾ ਕਿ ਭਾਰਤੀ ਜਨਤਾ ਪਾਰਟੀ ਵਾਲੇ ਕੋਲ ਸਾਡਾ ਡਾਟਾ ਚੋਰੀ ਕਰ ਲੈਣਗੇ, ਇਹ ਰੋਜ਼ ਹੀ ਲੋਕਾਂ ਦਾ ਡਾਟਾ ਚੋਰੀ ਕਰ ਕਰਕੇ ਦਿੱਲੀ ਲੈ ਕੇ ਜਾਂਦੇ ਆ। ਔਰ ਮੈਂ ਸਮਝਦਾ ਕਿ ਇਸ ਤੋਂ ਵੱਡਾ ਝੂਠ ਕੋਈ ਹੋ ਨਹੀਂ ਸਕਦਾ, ਕਿਉਂਕਿ ਇਹਨਾਂ ਦੇ ਸਿਸੋਦੀਆ ਨੇ ਵੀ ਬਿਆਨ ਦਿੱਤਾ ਸੀਗਾ ਕਿ ਸ਼ਾਮ ਦਾਮ ਦੰਡ ਭੇਦ ਝੂਠ ਬੋਲੋ ਕਿ ਇਹਨੂੰ ਲੜਾਈ ਕਰੋ, ਆਪਾਂ ਸਰਕਾਰ ਸਤਾਈ 'ਚ ਬਣਾਉਣੀ ਆ। ਪਰ ਇਹ ਭੁੱਲ ਜਾਣ, ਭਾਰਤੀ ਜਨਤਾ ਪਾਰਟੀ ਸਰਕਾਰ ਜਿਹੜੀ ਆ ਉੱਨੀ ਸੌ ਸਤਾਈ 'ਚ ਪੰਜਾਬ 'ਚ ਆ ਰਹੀ ਆ ਔਰ ਸਾਡੇ ਮੋਦੀ ਸਰਕਾਰ ਦੀ ਸਕੀਮਾਂ ਆ ਉਹੀ ਹਟਾਂਗੇ ਨਹੀਂ, ਘਰ ਘਰ ਲੋਕਾਂ ਤੱਕ ਪਹੁੰਚਾ ਕੇ ਰਹਾਂਗੇ।
ਪਹਿਲਾਂ ਕਿਸਾਨਾਂ ਦੇ ਵਿਰੁੱਧ ਸੀ, ਹੁਣ ਇਹ ਆਮ ਲੋਕਾਂ ਦੇ ਵਿਰੁੱਧ ਹੈ, ਕਾਰਨ ਕੀ ਹੈ?
ਦੇਖੋ ਜੀ, ਇਹਨਾਂ ਕੋਲ ਕੋਈ ਵਿਜ਼ਨ ਨਹੀਂ ਹੈਗਾ। ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਆ। ਪੰਜਾਬ ਦਾ ਲਾਅ ਐਂਡ ਆਰਡਰ ਬਿਲਕੁਲ ਫੇਲ ਫੇਲ ਹੋ ਚੁੱਕਾ, ਫਿਰੌਤੀਆਂ ਮੰਗੀਆਂ ਜਾਣ ਡੀਆਂ, ਰੋਜ਼ ਨੌਜਵਾਨ ਮਾਰੇ ਜਾ ਰਹੇ ਆ। ਔਰ ਜਿਹੜਾ ਹੈਗਾ ਇਹ ਹੁਣ ਭਾਰਤੀ ਜਨਤਾ ਪਾਰਟੀ ਨੂੰ ਦਬਾਉਣਾ ਚਾਹੁੰਦੇ ਆ। ਜਿਹੜਾ ਕਿ ਭਾਰਤੀ ਜਨਤਾ ਪਾਰਟੀ ਦਾ ਵਰਕਰ ਆ ਉਹ ਅੱਗੇ ਨਾਲੋਂ ਹੋਰ ਤਗੜਾ ਹੋ ਕੇ ਜਿਹੜਾ ਉਹ ਲੜਾਈ ਕਰਨ ਵਾਸਤੇ ਤਿਆਰ ਆ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਭਾਜੀ, ਇਹ ਕਿਹਦੀ ਅਰਥੀ ਆ?
ਪੰਜਾਬ ਸਰਕਾਰ ਦੀ ਅਰਥੀ ਆ ਜੀ।
ਇਹ ਭਗਵੰਤ ਮਾਨ ਦੀ ਅਰਥੀ ਆ ਜੀ?
ਇਹ ਪੰਜਾਬ ਸਰਕਾਰ ਦੀ ਅਰਥੀ, ਭਗਵੰਤ ਮਾਨ ਦੀ ਅਰਥੀ।
ਅੱਛਾ ਜੀ, ਦੇਖੋ ਜੀ, ਭਗਵੰਤ ਮਾਨ ਦੀ ਅਰਥੀ ਜਾ ਰਹੀ ਹੈ ਜੀ।
ਇੱਥੇ ਰੱਖ ਲਓ।
ਬੜੇ ਹਾਂਜੀ, ਅਰਥੀ ਜਾ ਰਹੀ ਹੈ, ਬੜੇ ਬੜੀ ਰੀਸ ਨੂੰ।
ਪੰਜਾਬ ਸਰਕਾਰ ਮੁਰਦਾਬਾਦ।
ਲਾਓ ਭਾਜੀ, ਲਾਓ।
ਜਲਦੀ ਕਰ ਗਿਆ ਭਗਵੰਤ ਮਾਨ ਮਾਮਾ ਮਰ ਗਿਆ। ਭਾਰਤ ਮਾਤਾ ਕੀ। ਪੰਜਾਬ ਭਗਵੰਤ ਮਾਨ ਬਦਲ ਦਿਓ, ਤਾਜ ਬਦਲ ਦਿਓ, ਤਖਤ ਬਦਲ ਦਿਓ, ਤਾਜ ਬਦਲ ਦਿਓ। ਪੰਜਾਬ ਸਰਕਾਰ, ਪੰਜਾਬ ਸਰਕਾਰ।
ਭਗਵੰਤ ਮਾਨ ਮੁਰਦਾਬਾਦ।
ਤਿੰਨ ਚਾਰ ਪਾਸੇ ਲਾ ਦੇ।
ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਰੱਖਣਾ ਮੈਡਮ, ਮੇਰੀ ਅੱਗ ਬੰਨੀ। ਕੋਈ ਨਹੀਂ, ਕੋਈ ਨਹੀਂ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਇਹ ਚਾਹੁੰਦੇ ਆ ਸਾਰੇ ਦੇ ਅਖਬਾਰ 'ਚ ਫੋਟੋ ਵਧੀਆ ਆਵੇ, ਮਾੜਾ ਮਾੜਾ ਪਿੱਛੇ ਨੂੰ ਹੋ ਜਾਓ ਸਾਰੇ ਜਣੇ, ਪਿੱਛੇ ਖੋਲ ਜਾਓ, ਖੋਲ ਜਾਓ
ਭਾਜੀ, ਆਓ ਭਾਜੀ, ਉਧਰ ਇੱਧਰ ਕੁਛ ਨਹੀਂ ਆਣੀ, ਉੱਥੇ ਜਾਓ।
ਸਾਰੇ ਸਾਰੇ। ਰਵਿੰਦਰ, ਇੱਕ ਜੇ ਮੋਹਰੇ ਨਾ ਖੜੋ ਮੇਰੇ ਇੱਥੇ ਥੱਲੇ ਬਹਿ ਜਾਓ ਦੀ ਬੜੀ।
ਚਲੋ ਆ ਫੋਟੋ ਕਰ ਲਓ ਜੀ, ਆ ਫੋਟੋ ਕਰ ਲਓ।